ਬੀਤੇ ਦਿਨੀ ਲੁਧਿਆਣਾ ਦੇ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲ ਗਈਆਂ, ਜਿਸ ਦੇ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ। ਅੱਜ ਤੁਹਾਨੂੰ ਇਸ ਵੀਡੀਓ 'ਚ ਅਸੀਂ ਦੱਸਾਂਗੇ ਆਖਿਰਕਾਰ ਉਹ ਦੋ ਗਰੁੱਪ ਹੈ ਕਿਹੜੇ, ਗੈਂਗ ਹੈ ਕਿਹੜੇ, ਜਿਹੜੇ ਕਿ ਲੁਧਿਆਣਾ ਦੇ ਵਿੱਚ ਸਕਰੀਏ ਨੇ ਜਾਂ ਫਿਰ ਤੁਸੀਂ ਕਹਿ ਲਓ ਐਕਟਿਵ ਨੇ। ਉਹਨਾਂ ਦੋਨਾਂ ਦੀ ਫਿਲਮੀ ਸਟਾਈਲ ਵਾਂਗੂ ਜਿਹੜੀ ਲੁਧਿਆਣਾ ਦੇ ਵਿੱਚ ਦੁਸ਼ਮਣੀ ਚੱਲ ਰਹੀ ਹੈ ਬੀਤੇ ਕਈ ਸਾਲਾਂ ਤੋਂ। ਇੱਕ ਗਰੁੱਪ ਹੈ ਸ਼ੁਭਮ ਮੋਟਾ, ਜਿਸ ਦੀ ਤੁਸੀਂ ਇਹ ਤਸਵੀਰ ਵੇਖ ਰਹੇ ਹੋ, ਤੇ ਇੱਧਰ ਹੀ ਦੂਸਰੇ ਪਾਸੇ ਹੈ ਅੰਕੁਰ ਗਰੁੱਪ, ਜਿਹੜੇ ਕਿ ਇਹ ਦੋਨੋਂ ਗਰੁੱਪ ਇੱਕ ਦੂਸਰੇ ਦੇ ਖਿਲਾਫ ਚੱਲ ਰਹੇ ਨੇ। ਕਈ ਸਾਲਾਂ ਤੋਂ ਇਹਨਾਂ ਦਾ ਲੁਧਿਆਣਾ ਦੇ ਵਿੱਚ ਆਪਣਾ ਨਾਮ ਬਣਾਉਣ ਦੀ ਜਾਂ ਤੁਸੀਂ ਕਹਿ ਲਓ ਕਿ ਆਪਣਾ ਵਰਚਸਵ ਜਾਂ ਫਿਰ ਆਪਣੀ ਪੈਂਠ ਬਣਾਉਣ ਦੇ ਲਈ ਇੱਕ ਦੂਜੇ ਦੇ ਨਾਲ ਖੁੰਦਕਬਾਜ਼ੀ, ਲੜਾਈਆਂ ਜੋ ਕਿ ਇੱਥੇ ਤੱਕ ਪਹੁੰਚ ਗਈਆਂ ਜਦੋਂ ਕਿ ਇੱਕ ਦੂਜੇ ਤੇ ਗੋਲੀਆਂ ਚਲਾ ਦਿੱਤੀਆਂ। ਇਹ ਪਹਿਲੀ ਘਟਨਾ ਨਹੀਂ ਹੈ, ਬੀਤੇ ਸਾਲ ਵੀ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਲੜਾਈ ਹੋਈ ਸੀ ਉਹਦੇ ਵਿੱਚ ਵੀ ਇੱਕ ਦੂਜੇ ਤੇ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ, ਜਿਸ ਕਾਰਨ ਹੁਣ ਦੂਸਰੇ ਗੈਂਗ ਜਿਨ੍ਹਾਂ ਦੇ ਉੱਤੇ ਜੋ ਪਿਛਲੀ ਵਾਰੀ ਪਿੱਛੇ ਰਹਿ ਗਏ, ਹੁਣ ਆਪਣਾ ਬਦਲਾ ਲੈਣ ਦੇ ਲਈ ਉਹਨਾਂ ਨੇ ਇਹ ਸਾਰਾ ਕਾਂਡ ਕੀਤਾ। ਇਹ ਦੋ ਗਰੁੱਪ ਨੇ, ਸ਼ੁਭਮ ਮੋਟਾ ਤੇ ਅੰਕੁਰ ਗੈਂਗ, ਜਿਹੜੇ ਕਿ ਲੁਧਿਆਣਾ ਦੇ ਵਿੱਚ ਐਕਟਿਵ ਨੇ ਇਸ ਸਮੇਂ, ਜਿਨ੍ਹਾਂ ਦੇ ਉੱਤੇ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਹੀ ਜਿਹੜੇ ਮਾਮਲੇ ਦਰਜ ਨੇ। ਜਿਹੜਾ ਕਿ ਸ਼ੁਭਮ ਅਰੋੜਾ ਦਾ ਜਿਹੜਾ ਗੈਂਗ ਹੈ, ਸ਼ੁਭਮ ਮੋਟਾ, ਜਿਸ ਦੀ ਤੁਸੀਂ ਨਾਲ ਤਸਵੀਰ ਵੇਖ ਰਹੇ ਹੋ, ਇਸ ਦੇ ਉੱਤੇ ਦੋ ਹਜ਼ਾਰ ਪੰਦਰਾਂ ਤੋਂ ਕਈ ਪਰਚੇ ਦਰਜ ਨੇ, ਜਿਹੜੇ ਕਿ ਤਕਰੀਬਨ ਪੰਦਰਾਂ ਸੋਲਾਂ ਪਰਚੇ ਦੱਸੇ ਜਾਂਦੇ ਨੇ, ਯਾਨੀ ਕਿ ਹਰ ਸਾਲ ਹਰ ਸਾਲ ਪਰਚੇ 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 ਹੋ ਰਹੇ ਨੇ। ਤਾਂ ਇਹਨਾਂ ਸਾਰਿਆਂ ਦਾ, ਇਹਨਾਂ ਦੋਨਾਂ ਗੈਂਗਸ ਜਦੋਂ ਲੁਧਿਆਣਾ ਦੇ ਵਿਆਹ ਦੇ ਉੱਤੇ ਸਮਾਗਮ ਤੇ ਇਕੱਠੇ ਹੋਏ ਤਾਂ ਆਪਸ ਦੇ ਵਿੱਚ ਜੋ ਪਹਿਲਾਂ ਤੋਂ ਹੀ ਇਹਨਾਂ ਦੀ ਕਹਿ ਲਓ ਕਿ ਖੁੰਦਕ ਚੱਲ ਰਹੀ ਸੀ, ਰਾਈਵਲਰੀ ਚੱਲ ਰਹੀ ਸੀ, ਉਸ ਦੇ ਵਿਚਾਲੇ ਹੀ ਇਹਨਾਂ ਨੇ ਇੱਕ ਦੂਜੇ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ, ਗੋਲੀਆਂ ਚਲਾ ਦਿੱਤੀਆਂ ਤੇ ਦੋ ਲੋਕਾਂ ਦੀ ਮੌਤ ਹੋ ਗਈ। ਤੇ ਇਸ ਦੇ ਵਿੱਚ ਹੁਣ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਉਹ ਇਹਨਾਂ ਦੇ ਸਾਥੀ ਜਿਹੜੇ ਨੇ, ਤਕਰੀਬਨ ਨੌ ਸਾਥੀ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਨੌ ਸਾਥੀਆਂ ਦੇ ਵਿੱਚ ਹੁਣ ਬਾਕੀ ਜਿਹੜਾ ਇੱਕ ਗੈਂਗ ਹੈ ਜਿਸ ਦਾ ਨਾਮ ਸ਼ੁਭਮ ਮੋਟਾ ਦੱਸਿਆ ਜਾਂਦਾ, ਸ਼ਾਇਦ ਉਸਦੇ ਸਾਥੀ ਜਿਹੜੇ ਨੇ ਹਾਲੇ ਤੱਕ ਫਰਾਰ ਨੇ। ਤੇ ਉਧਰ ਹੀ ਵਿਆਹ ਵਾਲੇ ਮੁੰਡੇ ਦੇ ਉੱਤੇ ਵੀ ਐਫ ਆਈ ਆਰ ਕਰ ਦਿੱਤੀ ਗਈ ਹੈ ਕਿ ਜੇਕਰ ਤੁਹਾਨੂੰ ਪਤਾ ਸੀ, ਪੁਲਿਸ ਨੇ ਲਾਪਰਵਾਹੀ ਦੀਆਂ ਧਾਰਾਵਾਂ ਦੇ ਵਿੱਚ ਲਾਪਰਵਾਹੀ ਦੇ ਨਾਲ ਦੂਸਰੇ ਲੋਕਾਂ ਦੀ ਜਾਨ ਖਤਰੇ 'ਚ ਪਾਣਾ, ਉਹ ਇਹ ਧਾਰਾਵਾਂ ਦੇ ਵਿੱਚ ਜਿਹੜਾ ਵਿਆਹ ਵਾਲਾ ਦੂਲ੍ਹਾ ਸੀ ਜਾਂ ਤੁਸੀਂ ਕਹਿ ਲਓ ਵਿਆਹ ਵਾਲਾ ਲਾੜਾ ਸੀ, ਉਸ ਨੂੰ ਵੀ ਐਫ ਆਈ ਆਰ ਦੇ ਵਿੱਚ ਸ਼ਾਮਲ ਕਰ ਲਿਆ ਗਿਆ ਇਸ ਗੱਲੋਂ ਕਿ ਜੇਕਰ ਤੁਹਾਨੂੰ ਪਤਾ ਸੀਗਾ ਕਿ ਤੁਹਾਡੇ ਦੋਨਾਂ ਗੈਂਗਸ ਦੇ ਨਾਲ ਲਿੰਕ ਨੇ ਤੇ ਦੋਨਾਂ ਗੈਂਗ ਦੀ ਆਪਸ ਦੇ ਵਿੱਚ ਦੁਸ਼ਮਣੀ ਚੱਲ ਰਹੀ ਹੈ, ਤੁਸੀਂ ਦੋਨਾਂ ਨੂੰ ਆਪਣੇ ਵਿਆਹ ਤੇ ਸੱਦਿਆ ਤੇ ਦੋਨਾਂ ਨੂੰ ਆਪਣੇ ਵਿਆਹ ਤੇ ਸੱਦ ਕੇ ਜਿਹੜੇ ਹੋਰ ਉੱਥੇ ਮਹਿਮਾਨ ਆਏ ਹੋਏ ਸੀਗੇ, ਗੈਸਟ ਆਏ ਸੀਗੇ, ਉਹਨਾਂ ਦੀ ਜਾਨ ਖਤਰੇ ਦੇ ਵਿੱਚ ਪਾਈ। ਇਹ ਵਾਲੀਆਂ ਧਾਰਾਵਾਂ ਤਹਿਤ ਐਫ ਆਈ ਆਰ ਜਿਹੜੀ ਹੈ ਲਾੜੇ ਦੇ ਉੱਤੇ ਵੀ ਕਰ ਦਿੱਤੀ ਗਈ ਹੈ। ਖੈਰ ਬਣਦਾ ਵੀ ਹੈ, ਜੇਕਰ ਤੁਹਾਨੂੰ ਪਤਾ ਹੈ ਕਿ ਤੁਹਾਡੀ ਯਾਰੀ ਦੋਸਤੀ ਦੋਨਾਂ ਗਰੁੱਪਾਂ ਦੇ ਨਾਲ ਹੈ ਤਾਂ ਤੁਹਾਨੂੰ ਲੱਗਦਾ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਸੀ ਕਿ ਮੇਰੇ ਵਿਆਹ ਦੇ ਉੱਤੇ ਇਸ ਤਰ੍ਹਾਂ ਦੀ ਖਰਾਬੀ ਹੋ ਸਕਦੀ ਹੈ, ਕਿਉਂਕਿ ਇਹਨਾਂ ਦੋਨਾਂ ਦਾ ਜਿਹੜੀ ਗੈਂਗ ਹੈ, ਜਿਹੜੀ ਦੋਨਾਂ ਦੀ ਗੈਂਗ ਦੇ ਵਿੱਚ ਆਪਸੀ ਲੜਾਈ ਚੱਲ ਰਹੀ ਹੈ, ਉਹ ਬਹੁਤ ਹੀ ਪੀਕ ਲੈਵਲ ਤੇ ਚੱਲ ਰਹੀ ਹੈ। ਤੇ ਆਖਿਰਕਾਰ ਉਹੀ ਹੋਇਆ ਜੋ ਅਸੀਂ ਫਿਲਮਾਂ ਦੇ ਵਿੱਚ ਵੇਖਦੇ ਆਏ ਹਾਂ ਕਿ ਫਿਲਮੀ ਸੀਨ ਵਾਂਗੂ ਦੋ ਗੈਂਗ ਜਿਹੜੇ ਨੇ ਵਿਆਹ ਤੇ ਪਹੁੰਚਦੇ ਨੇ ਤੇ ਆਪਣੀ ਦੁਸ਼ਮਣੀ ਦੇ ਤਹਿਤ ਦੂਸਰਿਆਂ ਦਾ ਜਿਹੜਾ ਵਿਆਹ ਫੰਕਸ਼ਨ ਹੈ ਉਹ ਖਰਾਬ ਕਰ ਦਿੰਦੇ ਨੇ। ਤਾਂ ਲਗਾਤਾਰ ਲੁਧਿਆਣਾ ਦੇ ਵਿੱਚ ਇਹ ਜਿਹੜਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਸਵੀਰਾਂ ਤੁਸੀਂ ਨਾਲ ਨਾਲ ਵੇਖੀਆਂ ਕਿ ਇਹ ਦੋ ਗੈਂਗ ਨੇ ਤੇ ਜਿਨ੍ਹਾਂ ਨੇ ਲੁਧਿਆਣਾ ਦੇ ਵਿੱਚ ਫਾਇਰਿੰਗ ਕਰਕੇ ਦੋ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜੋ ਸਿਰਫ ਵਿਆਹ ਦੇਖਣ ਆਏ ਸੀਗੇ, ਜਿਨ੍ਹਾਂ ਦਾ ਇਹਨਾਂ ਦੀ ਗੈਂਗ ਦੇ ਨਾਲ ਕੋਈ ਲੈਣ ਦੇਣ ਹੀ ਨਹੀਂ ਸੀਗਾ। ਖੈਰ, ਇਹ ਦੋ ਗੈਂਗ ਹੁਣ ਫਰਾਰ ਨੇ, ਜਿਨ੍ਹਾਂ ਨੂੰ ਪੁਲਿਸ ਗ੍ਰਿਫਤਾਰ ਕਰਨ ਦੇ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।